ਜੀ ਆ ਕੁੜੀ ਨੇ ਸੱਦਿਆ ਘਰ ਇਹਨੇ ਮੇਰਾ ਪੁੱਤ ਮਰਵਾ ਦਿੱਤਾ ਕੁੜੀ ਨਾਲ ਕੀ ਰਿਸ਼ਤਾ ਹੈ ਕੁੜੀ ਨੇ ਮੰਗੜੀ ਕੀਤੀ ਜ਼ਬਰਦਸਤੀ ਮੈਨੂੰ ਫੋਨ ਕਰ ਕਰ ਕੇ ਕਹਿੰਦੇ ਜੇ ਇਹਦਾ ਵਿਆਹ ਕਰ ਦੋ ਜੇ ਤੇ ਚੇਤੀ ਦੇ ਵਿਆਹ ਕਰ ਦੋ ਮੈਂ ਮੇਰਾ ਪੁੱਤ ਅਜ ਨਹੀਂ ਨੇ ਜੋਗਾ ਇਹ ਮੇਰਾ ਪੁੱਤ ਨਹੀਂ ਇਹ ਨੇ ਜੋਗਾ ਮੈਂ ਅਜ ਨਹੀਂ ਕਰ ਰਹਾ ਇਹ 18 ਸਾਲ ਉਮਰ ਨਹੀਂ ਹੋਈ ਮੰਨਦੀ ਨਹੀਂ ਜਨਾਨੀ ਬੜੀ ਛੇਤੀ ਮੇ ਵਿਆਹ ਮੰਗਦੀ ਤੋੜੇ ਦਿਨ ਪਹਿਲੋ ਫੇਰ ਮੈਨੂੰ ਫੋਨ ਕੀਤਾ ਤਿੰਨ ਦਿਨ ਪਹਿਲੋ ਮੇਰਾ ਮੰਗਦੀ ਰਹੀ ਚੋਤੀ ਤੋਂ ਚੇਤੀ ਕੀ ਬਬਾਈ ਇੱਕ ਵਾਰੀ ਰਾਤ 9 ਵਜੇ ਨਾ ਇੱਕ ਵਾਰੀ 10 ਵਜੇ ਨਾ ਗੇੜੀ ਮਾਰੀ ਇੱਕ ਵਾਰੀ 10 ਵਜੇ ਨਾ ਮਾਰੀ ਹੈ ਜਨਾਨੀ ਆਈ ਹੈ ਘਰ ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ ਪਰ ਇਹਨੇ ਖੋਲ ਕੇ ਬੂਆ ਕਹਨੂੰ ਦੱਸਿਆ ਨਹੀਂ ਆ ਮੈਂ ਤਾਂ ਕੱਲ ਦੀ ਨਭੰਡੀ ਆਪਣੇ ਪੁੱਤ ਨੂੰ ਇਹਨੇ ਦੱਸਿਆ ਨਹੀਂ ਜਨਾਨੀ ਨੇ ਘੇਂਦਰੇ ਹੀ ਕਰ ਦਿੱਤਾ ਮੇਰਾ ਪੁੱਤ ਜਵੀ ਜਿੱਦਾ ਕਾਪੂਰੀ ਹੋੜਾ ਆ ਮੈਂ ਤੇ ਕੱਲੀ ਧੋੜੀ ਭੱਜੀ ਫਿਰਦੀ ਕਿੰਨਾ ਸਮਾਂ ਹੋਇਆ ਡੇਢ ਕਿ ਮਹੀਨਾ ਹੋ ਗਿਆ ਮੈਂ ਕੀਤਾ ਪਹਿਲੀ ਵਾਰੀ ਇਹਦੇ ਨਾਲ ਮਿਲਿਆ ਤੇ ਇਹਨੇ ਮੰਗਣੀ ਕਰਵਾ ਲਈ ਉਹਨੇ ਕਹਿੰਦਾ ਮੰਮੀ ਮੈਨੂੰ ਪਸੰਦਵਾ ਉਹ ਕੁੜੀ ਵੀ ਇਹਦੇ ਗਲੋਂ ਨਹੀਂ ਹਲਤਦੀ ਆਂਦੀ ਤੂੰ ਆਪਣੇ ਘਰ ਗੱਲ ਕਰ ਮੈਂ ਮੈਨੂੰ ਨਹੀਂ ਪਸੰਦ ਤੇ ਤੇ ਘੱਦਰੋ ਛੋਟੀ ਜੀ ਮੇਰਾ ਮੁੰਡਾ ਤਾਂ ਕਿੱਡਾ ਜਵਾਨ ਮੈਂ ਮਖੌਲ ਕਰਿਆ ਕਰਨੇ ਲੋਕਾਂ ਦੇ ਐਡਾ ਜਵਾਨ ਪੁੱਤ ਮੇਰਾ ਕਾਕੇ ਵੈਗੀ ਜਨਾਨੀ ਪਰਿਵਾਰ ਚ ਕੌਣ ਕੌਣ ਹੋਰ ਪਰਿਵਾਰ ਚ ਜਨਾਨੀ ਆਪਣੇ ਸਹੁਰੇ ਰੋ ਸਾਸ ਸਹੁਰੇ ਨਾਲ ਲੱਗ ਰਹੇ ਨੇ ਦੋਵੇਂ ਮਾਵਾਂ ਆਤੀਆਂ ਜੀ ਤੁਹਾਡੇ ਪਰਿਵਾਰ ਚ ਕੌਣ ਕੌਣ ਹੈ ਮੇਰੇ ਪਰਿਵਾਰ ਚ ਮੇਰਾ ਸੋਹਰਾ ਵਾ ਮੇਰੀਆਂ ਬੇਟੀਆਂ ਤੇ ਨਾਲ ਇੱਕ ਛੋਟੇ ਦਾ ਮੁੰਡਾ ਮੇਰੇ ਕੋਲ ਇੱਕੋ ਬੇਟਾ ਹੈ ਹਾਂ ਜੀ ਹਾਂ ਜੀ ਮੇਰਾ ਇੱਕੋ ਹੀ ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ ਕੀ ਮੰਗ ਕੀ ਕਰਦੇ ਮੰਗ ਕੀ ਕਰਨੇ ਇਨਸਾਫ ਮੰਗਦੇ ਮੇਰਾ ਪੁੱਤ ਤੇ ਨਹੀਂ ਕਿ ਇਹਦੇ ਕੋਈ ਕੁਝ ਨਹੀਂ ਮੰਗਦੇ ਮੈਨੂੰ ਇਨਸਾਫ ਚਾਹੀਦਾ ਮੇਰੇ ਪੁੱਤ ਨੇ ਜੋ ਕੀਤਾ ਵਾ ਮੇਰੇ ਪੁੱਤ ਨਾ ਮਾਰਾ ਕੀਤਾ ਨੇ ਮੈਨੂੰ ਬੁੱਢੀ ਨੇ ਇਹ ਬੁੱਢੀ ਨੂੰ ਘੜੀ ਤੇ ਘੜੀ ਸਜ਼ਾ ਜੋ ਕੀਤਾ ਜਾਂਦਾ ਕੀਤਾ ਕਰੋ ਇਹਦੇ ਨਾਲ ਮੇਰੇ ਬੱਚੇ ਇਹਨੂੰ ਮੋੜ ਦਿਓ ਮੈਂ ਕੁਝ ਨਹੀਂ ਮੰਗਦੀ ਗੇ ਹਏ ਮੇਰਾ ਨਾਮ ਮੁਕੱਦਰ ਜੀ ਉਹਨਾਂ ਨੇ ਇਦਾਂ ਕੀਤਾ ਜੇ ਕਿ ਪਹਿਲਾਂ ਦੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ ਤੇ ਇਹਨੇ ਮੰਗਰੇ ਨਾਲ ਆਈ ਉਹਨਾਂ ਨੂੰ ਫੋਨ ਕੀਤਾ ਉਹਦੇ ਮੰਮੀ ਡੈਡੀ ਨੂੰ ਕਿ ਆ ਤੁਹਾਡੀ ਕੁੜੀ ਆਈ ਆ ਕਿ ਇਹ ਮਤਲਬ ਕਿ ਕੀ ਕਰਨਾ ਜੀ ਦੱਸ ਉਹਨਾਂ ਨੇ ਮੁੰਡੇ ਇਹ ਗੱਲ ਆਖਿਆ ਕਿ ਚਲੋ ਅਸੀਂ ਉਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਇੱਜ਼ਤ ਹਰ ਇੱਕ ਦੀ ਧੀਆਂ ਪੜਨ ਦੀ ਇੱਜ਼ਤ ਹਰ ਇੱਕ ਦੀ ਹੁੰਦੀ ਹੈ ਅਸੀਂ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਰਿਸ਼ਤਾ ਕਰ ਦਿਓ ਇਹਨਾਂ ਨੇ ਰਿਸ਼ਤਾ ਕੀਤਾ ਹੱਲੇ ਸਾਡੇ ਕੋਲ ਜੜੀਆਂ ਫੋਟੋਆਂ ਨੇ ਰੋਕੇ ਦੀਆਂ ਉਹੀ ਹੈਗੀਆਂ ਜੀ ਇਹਨਾਂ ਨੇ ਅੱਜ ਇਹ ਰੋਕਾ ਕਰਕੇ ਮੁੜ ਕੇ ਅੱਜ ਸਾਡਾ ਆਪਣੇ ਮਾਰਕੀਟ ਅੰਦਰ ਨਾ ਪਤਾ। ਤਾਂ ਮੁੰਡੇ ਦੀ ਉਮਰ ਕੋਈ 18 ਸਾਲ ਹੈਗੀ ਜੀ। 18 ਸਾਲ ਦੀ ਹੈਗੀ। ਕੁੜੀ ਦੀ ਵੀ ਇੰਨੀ ਕਹੇ ਜੀ 18 ਸਾਲ। ਅੱਛਾ ਤਾਂ ਇਹ ਕਿੱਥੇ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ? ਮੁੰਡਾ ਇਹ ਪ੍ਰੇਮਨਗਰ ਦਾ ਜੀ। 2 ਨੰਬਰ ਗਲੀ ਦਾ। ਫੜਿਆ ਜੇ ਇਹਨਾਂ ਦੇ ਸਿਰਫ ਜੜੀ ਮੁੰਡੇ ਦੀ ਇਹਦੀ ਕੁੜੀ ਦੀ ਮਾਂ ਵਾ ਬਸ ਉਹਨੂੰ ਫੜਿਆ ਜੇ ਬਾਕੀ ਸਾਰੇ ਜੀ ਘਰੋਂ ਫਰਾਰ। ਹਾਂਜੀ। ਆਹ ਮੁੰਡੇ ਉਹ ਬੂਸਲੋਂ ਤਾਲਾ ਖੋਲ ਕੇ ਜਾਓ ਡੈਡਪੁੜੀ ਕੱਢਿਆ ਗਿਆ ਨਹੀਂ ਹੱਲੇ ਕੁਝ ਨਹੀਂ ਕੱਢਿਆ ਗਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮਾਰਕੇ ਅੰਦਰ ਨਾਪਤਾ ਹੈ ਅੰਦਰ ਸਮੈਲ ਆਉਂਦੀ ਜੀ ਬਹੁਤ ਜੰਗੰਦੀ ਤੁਸੀਂ ਆਪ ਸਮੈਲ ਲੈ ਸਕਦੇ ਹੋ ਮਰ ਇੱਕ ਗੇਟ ਲੱਗੇ ਹੋ ਜਾ ਸਮੈਲ ਆਉਂਦੀ ਬਹੁਤ ਗੰਦੀ ਸਮੈਲ ਆਉਂਦੀ ਮੁੰਡੇ ਦਾ ਨਾਮ ਕੀ ਸੀ ਸਾਹਿਲ ਮੱਟੂ ਕਰਦਾ ਕੀ ਸੀ ਮੁੰਡਾ ਪੜਦਾ ਹੀ ਜੀ ਕਿਹੜੀ ਕਲਾਸ ਇਹ ਪੜਦਾ ਹੀ ਜੀ 10ਵੀਂ ਪੜਨ ਰਿਹਾ ਹੀ ਜੀ ਮੁੰਡੇ ਦੇ ਫਾਦਰ ਸਾਹਿਬ ਦਾ ਕੀ ਨਾਮ ਫਾਦਰ ਸਾਹਿਬ ਉਹਨਾਂ ਦੇ ਫਾਦਰ ਤੇ ਗੁੰਗੇ ਹੀ ਨੇ ਉਹ ਮਤਲਬ ਕਿ ਪੇਂਟ ਦਾ ਕੰਮ ਕਰਦੇ ਜੀ ਹਦ ਤੱਕ ਮਮਲਾ ਜੀ ਸਾਨੂੰ ਕਰੀਬ 2:00 ਵਜੇ ਇੱਕ ਇਤਲਾਹ ਮਿਲੀ ਆ ਕਿ ਇੱਕ ਸ਼ਾਹਲ ਨਾਮ ਦਾ ਮੁੰਡਾ ਜਿਹੜਾ ਕਿ ਜਦੀ ਇੰਗੇਜਮੈਂਟ ਆ ਨਿਊ ਗੋਵਿੰਦਨਗਰ ਦੇ ਉਹ ਹਿੱਆ ਇੰਗੇਜਮੈਂਟ ਹੋਈ ਆ ਚਰਨਜੀਤ ਦੀ ਲੜਕੀ ਨਾਲ ਉਹ ਕਿਤੇ ਐਤਵਾਰ ਦਾ ਉਹਦੇ ਨਾਲ ਘੁੰਮਣ ਗਿਆ ਉਹ ਅੱਜ ਜਿਹੜੀ ਲੜਕੀ ਦੀ ਮਾਤਾ ਉਹਨਾਂ ਦੇ ਘਰੇ ਗਈ ਆ ਤੇ ਉਹਦੀ ਮਾਤਾ ਨੇ ਪੁੱਛਿਆ ਅੱਗੇ ਵੀ ਆਣ ਜਾਣ ਹੋਣਾ ਜੇ ਉਹਨਾਂ ਤੋਂ ਉਹਨਾਂ ਨੇ ਪੁੱਛਿਆ ਵੀ ਲੜਕਾ ਕਿੱਥੇ ਆ ਉਹ ਕਹਿੰਦਾ ਘੁੰਮਣ ਗਿਆ ਉਹ ਕੁਦਰਤੀ ਉਹ ਜਿਹੜੇ ਮਾਤਾ ਆ ਗਈ ਤੇ ਉਹਦੀ ਮਾਤਾ ਵੀ ਲੜਕੇ ਦੀ ਸ਼ਾਇਦ ਦੀ ਨਾਲ ਹੀ ਆ ਗਈ ਪਿੱਛੇ ਉਹਨਾਂ ਦੇਖਿਆ ਜਿਹੜੇ ਘਰ ਦੇ ਲਾਗੇ ਆ ਤੇ ਉਹਨੂੰ ਸਮੈਲ ਆ ਰਹੀ ਸੀ ਤਾਂ ਹਿਊਮਨ ਬੋਡੀ ਦੀ ਠੀਕ ਹੈ ਉਹ ਉਸੇ ਵੇਲੇ ਉਹਨੇ ਥਾਣੇ ਤਲਾਹ ਦਿੱਤੀ ਆ ਤਾਂ ਉਸੇ ਮੌਕੇ ਤੇ ਅਸੀਂ ਸਾਰੇ ਨਹਿਰ ਤਸੀਰਦਾਰ ਦੀ ਹਾਜ਼ਰੀ ਪਹੁੰਚ ਗਏ ਇੱਥੇ ਉਸ ਤੋਂ ਬਾਅਦ ਐਫ ਆਰ ਦਰਜ ਕੀਤੀ ਆ ਕਤਲ ਦੀ ਤੇ ਇੱਕ ਸਰ ਡੈੱਡ ਬੁੜੀ ਕਿੱਦਾਂ ਮਿਲਦੀ ਕਿੱਥੋਂ ਮਿਲਦੀ ਡੈੱਡ ਬੋਡੀ ਜਿਹੜੀ ਆ ਉਹਨਾਂ ਨੇ ਦਫਨਾਈ ਵੀ ਆਪਣੇ ਘਰ ਦੇ ਅੰਦਰ ਟੋਇਆ ਪਟਕੀ ਉੱਥੋਂ ਅਸੀਂ ਕੱਢ ਕੇ ਲਿਆਇਆ ਉਹ ਪਰਚਾ ਦਿੱਤਾ ਇਹਨਾਂ ਬੰਦਿਆਂ ਦੇ ਬਾਈ ਨੇਮ ਪਰਚਾ ਦੋ ਅਨਨੌਨ ਤੇ ਆ ਬਾਕੀ ਪੋਸਟਮਾਨ ਨੂੰ ਕਰਾਉਣ ਤੋਂ ਬਾਅਦ ਜੋ ਆਏਗਾ ਉਹ ਉਹ ਰੈਸਟ ਕੋਈ ਕੀਤਾ ਕਿ ਅਜੇ ਰੈਸਟ ਕੋਈ ਨਹੀਂ ਹੋਇਆ ਜਿਹੜੇ ਰੈਸਟ ਹੋਏਗਾ ਤਾਂ ਜ਼ਰੂਰ ਆਸੇ